ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ PK Punjabi kahaniyan ਦੇ ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਲੈ ਕੇ। ਉਮੀਦ ਕਰਦੇ ਹਾਂ ਕਿ ਤੁਸੀਂ ਕਹਾਣੀ ਨੂੰ ਬਿਨਾਂ ਸਕਿਪ ਕੀਤੇ ਹੋਏ ਐਂਡ ਤੱਕ ਜ਼ਰੂਰ ਸੁਣੋਗੇ ਤੇ ਕਹਾਣੀ ਵਿੱਚ ਤੁਹਾਨੂੰ ਜ਼ਰੂਰ ਕੁਝ ਨਾ ਕੁਝ ਸਿੱਖਣ ਨੂੰ ਮਿਲੇਗਾ। ਸ਼ੁਰੂ ਕਰਦੇ ਹਾਂ ਕਹਾਣੀ ਨੂੰ। ਬਹੁਤ ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਪਿੰਡ ਵਿੱਚ ਰਾਮੂ ਨਾਮ ਦਾ ਇੱਕ ਮੁੰਡਾ ਰਹਿੰਦਾ ਸੀ। ਨੌਜਵਾਨ ਮੁੰਡਾ ਸੀ ਤੇ ਉਹ ਆਪਣੀ ਮਾਂ ਦੇ ਨਾਲ ਹੀ ਰਹਿੰਦਾ ਸੀ। ਉਹ ਬਹੁਤ ਹੀ ਗਰੀਬ ਸੀ, ਪਰ ਮਿਹਨਤੀ ਵੀ ਬਹੁਤ ਸੀ ਤੇ ਜੋ ਵੀ ਉਸਦੇ ਮਨ ਵਿੱਚ ਆਉਂਦਾ ਸੀ, ਉਹ ਕੰਮ ਕੀਤੇ ਬਿਨਾਂ ਰਹਿੰਦਾ ਨਹੀਂ ਸੀ। ਉਹ ਦਿਨ ਭਰ ਵਿੱਚ ਇੰਨੀ ਕੁ ਮਿਹਨਤ ਕਰਕੇ ਕਮਾ ਲੈਂਦਾ ਸੀ ਕਿ ਮਾਂ ਪੁੱਤ ਦੋਨੇ ਆਰਾਮ ਦੇ ਨਾਲ ਰੋਟੀ ਪਾਣੀ ਖਾ ਲੈਂਦੇ ਸੀ। ਮਾਂ ਚਾਹੁੰਦੀ ਸੀ ਕਿ ਪੁੱਤ ਦਾ ਕਿਸੇ ਤਰ੍ਹਾਂ ਵਿਆਹ ਹੋ ਜਾਵੇ, ਪਰ ਗਰੀਬ ਦੇ ਘਰ ਕੁੜੀ ਕੌਣ ਆਪਣੀ ਦਿੰਦਾ ਹੈ? ਇਸ ਲਈ ਰਾਮੂ ਕੁਆਰਾ ਹੀ ਰਹਿ ਗਿਆ। ਮਾਂ ਉਸ ਦੀ ਹੀ ਖਾਣਾ ਬਣਾਉਂਦੀ ਤੇ ਉਸ ਨੂੰ ਹੀ ਖਵਾਉਂਦੀ ਪਿਆਉਂਦੀ ਸੀ, ਪਰ ਉਸ ਨੂੰ ਹਮੇਸ਼ਾ ਇੱਕੋ ਹੀ ਚਿੰਤਾ ਖਾਈ ਜਾਂਦੀ ਰਹਿੰਦੀ ਸੀ ਕਿ ਮੇਰੇ ਬਾਅਦ ਮੇਰੇ ਪੁੱਤ ਦਾ ਕੀ ਹੋਵੇਗਾ। ਪਰ ਹੁੰਦਾ ਤਾਂ ਉਹੀ ਹੈ ਜੋ ਰੱਬ ਨੇ ਕਿਸਮਤ ਵਿੱਚ ਲਿਖ ਦਿੱਤਾ ਹੁੰਦਾ ਹੈ। ਇੱਕ ਦਿਨ ਜਦੋਂ ਤੀਜ ਦਾ ਤਿਉਹਾਰ ਆਇਆ ਤਾਂ ਪਿੰਡ ਦੇ ਸਾਰੇ ਨੌਜਵਾਨ ਆਪਣੀਆਂ ਆਪਣੀਆਂ ਪਤਨੀਆਂ ਨੂੰ ਨਾਲ ਲੈ ਕੇ ਸਹੁਰੇ ਜਾ ਰਹੇ ਸੀ। ਸਾਰੇ ਨੌਜਵਾਨ ਮੁੰਡੇ ਬਹੁਤ ਹੀ ਖੁਸ਼ ਸੀ ਤੇ ਜਿਨ੍ਹਾਂ ਦਾ ਅਜੇ ਵਿਆਹ ਨਹੀਂ ਸੀ ਹੋਇਆ, ਉਹ ਵੀ ਆਪੋ ਆਪਣੀਆਂ ਪਤਨੀਆਂ ਦੇ ਲਈ ਸੁੰਦਰ ਸੁੰਦਰ ਕੱਪੜੇ ਤੇ ਮਿਠਾਈਆਂ ਲੈ ਕੇ ਸਹੁਰੇ ਜਾ ਰਹੇ ਸੀ। ਜਦੋਂ ਰਾਮੂ ਨੇ ਇਹ ਵੀ ਸੁਣਿਆ ਕਿ ਪਿੰਡ ਦੇ ਸਾਰੇ ਨੌਜਵਾਨ ਆਪੋ ਆਪਣੇ ਸਹੁਰੇ ਜਾ ਰਹੇ ਸਨ, ਤਾਂ ਉਹ ਵੀ ਬਿਨਾਂ ਸੋਚੇ ਸਮਝੇ ਮਨੋਂ ਕਹਿਣ ਲੱਗਾ ਕਿ ਮਾਂ, ਮੈਨੂੰ ਵੀ ਨਵੇਂ ਨਵੇਂ ਕੱਪੜੇ ਤੇ ਨਵੀਆਂ ਨਵੀਆਂ ਮਿਠਾਈਆਂ ਦਿਓ, ਮੈਂ ਵੀ ਆਪਣੇ ਘਰਵਾਲੀ ਨੂੰ ਲਿਆਉਣ ਲਈ ਸਹੁਰੇ ਜਾਵਾਂਗਾ। ਤੇ ਜਦੋਂ ਇਹ ਗੱਲ ਉਸਦੀ ਮਾਂ ਨੇ ਸੁਣੀ ਤਾਂ ਉਹ ਹੈਰਾਨ ਹੋ ਗਈ। ਮਾਂ ਥੋੜ੍ਹਾ ਜਿਹਾ ਪਰੇਸ਼ਾਨ ਵੀ ਹੋਈ ਕਿ ਉਸਦਾ ਪੁੱਤ ਕੀ ਕਹਿ ਰਿਹਾ ਹੈ। ਫਿਰ ਉਸਨੇ ਹੌਲੀ ਜਿਹੀ ਕਿਹਾ, ਪੁੱਤ, ਤੂੰ ਹੁਣ ਬੱਚਾ ਤਾਂ ਨਹੀਂ ਰਿਹਾ, ਵੱਡਾ ਹੋ ਗਿਆ ਹੈ। ਤੈਨੂੰ ਇੰਨੀ ਕੁ ਤਾਂ ਅਕਲ ਹੋਣੀ ਚਾਹੀਦੀ ਹੈ ਕਿ ਸਹੀ ਕੀ ਹੈ ਤੇ ਗਲਤ ਕੀ ਹੈ। ਸਹੀ ਗਲਤ ਦੀ ਪਛਾਣ ਤੂੰ ਆਪ ਕਰ ਸਕਦਾ ਹੈ। ਤੂੰ ਕਿਹੋ ਜਿਹੀਆਂ ਗੱਲਾਂ ਕਰ ਰਿਹਾ ਹੈ? ਤੂੰ ਤਾਂ ਚੰਗੀ ਤਰ੍ਹਾਂ ਜਾਣਦਾ ਹੈ ਕਿ ਅਜੇ ਤੇਰਾ ਵਿਆਹ ਵੀ ਨਹੀਂ ਹੋਇਆ, ਤਾਂ ਤੂੰ ਸਹੁਰੇ ਕਿਵੇਂ ਜਾ ਸਕਦਾ ਹੈ? ਤੇਰੀ ਪਤਨੀ ਉੱਥੇ ਕਿੱਥੋਂ ਆਊਗੀ? ਪਰ ਰਾਮੂ ਤਾਂ ਆਪਣੀ ਜਿੱਦ ਤੇ ਅੜਿਆ ਰਿਹਾ, ਕਹਿਣ ਲੱਗਾ ਕਿ ਮੈਂ ਤਾਂ ਸਹੁਰੇ ਜਾਵਾਂਗਾ, ਮੈਨੂੰ ਕੁਝ ਨਹੀਂ ਪਤਾ। ਰਾਮੂ ਮਾਂ ਨੂੰ ਕਹਿਣ ਲੱਗਾ, ਮਾਂ, ਮੈਂ ਕਹਿ ਦਿੱਤਾ ਨਾ ਕਿ ਮੈਂ ਸਹੁਰੇ ਜਾਵਾਂਗਾ, ਤੂੰ ਮੇਰੇ ਸਹੁਰੇ ਜਾਣ ਦਾ ਬਸ ਪ੍ਰਬੰਧ ਕਰ ਦੇ, ਬਾਕੀ ਮੈਂ ਆਪੇ ਦੇਖ ਲਵਾਂਗਾ। ਮਾਂ ਕਹਿਣ ਲੱਗੀ, ਪੁੱਤ, ਤੂੰ ਸਮਝਣ ਦੀ ਕੋਸ਼ਿਸ਼ ਤਾਂ ਕਰ, ਮੂਰਖ ਬਣ ਕੇ ਕਿਸੇ ਦੇ ਘਰ ਜਾਵੇਂਗਾ? ਰਾਮੂ ਅੱਗੋਂ ਬੋਲਿਆ, ਮਾਂ, ਤੂੰ ਐਵੇਂ ਇੰਨੀ ਬਕ-ਬਕ ਨਾ ਕਰ। ਬੱਸ ਤੂੰ ਹੁਣ ਮੇਰੇ ਸਹੁਰੇ ਜਾਣ ਦਾ ਪ੍ਰਬੰਧ ਕਰ। ਤੂੰ ਨਾ ਥੋੜ੍ਹੀ ਜਿਹੀ ਬੁੱਢੀ ਹੋ ਗਈ ਹੈਂ, ਇਸ ਲਈ ਤੈਨੂੰ ਕੁਝ ਵੀ ਸੁੱਝ ਨਹੀਂ ਰਿਹਾ ਤੇ ਐਵੇਂ ਬੇਤੁਕੀਆਂ ਜਿਹੀਆਂ ਗੱਲਾਂ ਕਰੀ ਜਾ ਰਹੀ ਹੈਂ। ਸਾਰੇ ਪਿੰਡ ਦੇ ਮੁੰਡੇ ਸਹੁਰੇ ਜਾ ਰਹੇ ਹਨ ਤੇ ਤੂੰ ਮੈਨੂੰ ਰੋਕ ਰਹੀ ਹੈਂ। ਇੱਦਾਂ ਤੂੰ ਕਿਉਂ ਕਰ ਰਹੀ ਹੈਂ? ਮੈਂ ਵੀ ਤਾਂ ਉਹਨਾਂ ਨੌਜਵਾਨਾਂ ਦੇ ਵਿੱਚ ਆਉਂਦਾ ਹਾਂ। ਕੀ ਤੂੰ ਨਹੀਂ ਚਾਹੁੰਦੀ ਕਿ ਮੇਰੀ ਪਤਨੀ ਘਰ ਵਿੱਚ ਆਵੇ? ਤੇ ਕੱਪੜੇ ਤੇ ਮਠਿਆਈਆਂ ਦਾ ਪ੍ਰਬੰਧ ਕਰ ਤੂੰ ਬਸ, ਹੋਰ ਕੁਝ ਨਹੀਂ ਮੈਨੂੰ ਚਾਹੀਦਾ। ਮੈਂ ਤੇਰਾ ਇਹ ਟੁੱਟਿਆ ਭੱਜਿਆ ਘਰ ਛੱਡ ਕੇ ਕਿਤੇ ਹੋਰ ਚਲਾ ਜਾਵਾਂਗਾ, ਜੇ ਤੂੰ ਇਹਨਾਂ ਸਭ ਚੀਜ਼ਾਂ ਦਾ ਪ੍ਰਬੰਧ ਨਾ ਕੀਤਾ। ਮਾਂ ਨੂੰ ਲੱਗਿਆ ਕਿ ਜੇ ਇਸ ਨੂੰ ਕੱਪੜੇ ਤੇ ਮਠਿਆਈਆਂ ਨਾ ਦਿੱਤੀਆਂ ਤਾਂ ਕਿਤੇ ਇਹ ਸੱਚਮੁੱਚ ਹੀ ਇਹ ਘਰ ਛੱਡ ਕੇ ਨਾ ਚਲਾ ਜਾਵੇ। ਬੇਵਕੂਫ ਹੀ ਸਹੀ, ਜਿਵੇਂ ਦਾ ਵੀ ਹੈ, ਮੇਰੇ ਬੁਢਾਪੇ ਦਾ ਸਹਾਰਾ ਤਾਂ ਹੈ, ਮੇਰਾ ਪੁੱਤ ਹੈ। ਇਸ ਦੀ ਮੰਗ ਕਰਨਾ ਮੇਰੀ ਜ਼ਿੰਮੇਵਾਰੀ ਹੈ। ਇਸ ਦੀ ਮੰਗ ਪੂਰੀ ਕਰ ਹੀ ਦਿੰਦੀ ਹਾਂ, ਆਪੇ ਦੇਖਿਆ ਜਾਵੇਗਾ ਕੀ ਹੋਵੇਗਾ। ਆਖਿਰ ਜਾਏਗਾ ਕਿੱਥੇ? ਜਦੋਂ ਇਸਦੇ ਸਹੁਰੇ ਕਿਤੇ ਹੈ ਹੀ ਨਹੀਂ ਤਾਂ ਮੁੜ ਕੇ ਵਾਪਸ ਘਰ ਹੀ ਤਾਂ ਆਵੇਗਾ ਅਤੇ ਫਿਰ ਉਸ ਤੋਂ ਬਾਅਦ ਇਸ ਨੂੰ ਆਪਣੇ ਆਪ ਹੀ ਆਪਣੀ ਗਲਤੀ ਦਾ ਅਹਿਸਾਸ ਹੋ ਜਾਵੇਗਾ ਕਿ ਉਸਦੀ ਮਾਂ ਨੇ ਜੋ ਵੀ ਕਿਹਾ ਸੀ ਉਹ ਸੱਚ ਸੀ। ਮਾਂ ਨੇ ਕਿਹਾ, ਪੁੱਤ, ਨਾਰਾਜ਼ ਨਾ ਹੋ, ਤੂੰ ਸਹੁਰੇ ਜਾਣ ਦੀ ਤਿਆਰੀ ਕਰ। ਮੈਂ ਤੇਰੇ ਕੱਪੜੇ ਤੇ ਮਠਿਆਈਆਂ ਦਾ ਪ੍ਰਬੰਧ ਕਰ ਦਿੰਦੀ ਹਾਂ। ਸ਼ਾਮ ਤੱਕ ਸਭ ਦਾ ਪ੍ਰਬੰਧ ਹੋ ਜਾਵੇਗਾ। ਤੂੰ ਅਗਲੇ ਦਿਨ ਸਵੇਰੇ ਹੀ ਘਰੋਂ ਨਿਕਲ ਜਾਣਾ, ਕਿਸੇ ਨੂੰ ਖ਼ਬਰ ਨਾ ਹੋਵੇ, ਕਿਉਂਕਿ ਰਾਮਦਾਸ ਇੱਕ ਨੰਬਰ ਦਾ ਪਨੌਤੀ ਹੈ ਅਤੇ ਸਾਡੇ ਘਰ ਦੇ ਸਾਹਮਣੇ ਉਸਦਾ ਘਰ ਹੈ ਤੇ ਜੇ ਉਸਨੂੰ ਪਤਾ ਲੱਗ ਗਿਆ ਤਾਂ ਉਸਨੇ ਆਪਣੇ ਮੂੰਹੋਂ ਕਦੇ ਵੀ ਕੋਈ ਚੰਗੀ ਨਹੀਂ ਗੱਲ ਕੀਤੀ। ਜੋ ਬੋਲ ਦਿੰਦਾ ਹੈ ਉਹੀ ਹੋ ਕੇ ਰਹਿੰਦਾ ਹੈ। ਇਸ ਲਈ ਚਾਹੁੰਦੀ ਹਾਂ ਮੈਂ ਕਿ ਉਸਨੂੰ ਪਤਾ ਨਾ ਲੱਗੇ ਤੇ ਉਸਦੇ ਰਹਿੰਦੇ ਕਿਸੇ ਦਾ ਕਦੇ ਵੀ ਭਲਾ ਨਹੀਂ ਹੋ ਸਕਦਾ। ਬਿੱਲੀ ਦੇ ਰਾਹ ਕੱਟਣ ਨਾਲ ਅਪਸ਼ਗਨ ਹੋਵੇ ਜਾਂ ਨਾ ਹੋਵੇ, ਪਰ ਰਾਮਦਾਸ ਰਾਹ ਕੱਟ ਜਾਵੇ ਤਾਂ ਅਪਸ਼ਗਨ ਤਾਂ ਹੋ ਕੇ ਹੀ ਰਹਿੰਦਾ ਹੈ, ਉਸ ਨੂੰ ਕੋਈ ਨਹੀਂ ਰੋਕ ਸਕਦਾ। ਜਦੋਂ ਅਗਲੇ ਦਿਨ ਰਾਮ ਜਲਦੀ ਉੱਠਿਆ ਤੇ ਸਹੁਰਿਆਂ ਦੇ ਲਈ ਤਿਆਰ ਹੋਣ ਲੱਗ ਪਿਆ ਤੇ ਉੱਥੇ ਜਾਣ ਦੀ ਤਿਆਰੀ ਸ਼ੁਰੂ ਕੀਤੀ। ਸੰਜੋਗ ਦੀ ਗੱਲ ਸੀ ਕਿ ਰਾਮਦਾਸ ਲਾਗੋਂ ਸਿੰਘਾਂ ਲਈ ਉਸੇ ਸਮੇਂ ਉੱਠਿਆ। ਉਸ ਦੀ ਨਜ਼ਰ ਜਦੋਂ ਰਾਮੂ 'ਤੇ ਪਈ ਤਾਂ ਆਦਤ ਵੱਸ ਪੁੱਛ ਲਿਆ ਉਸਨੇ, "ਬੱਬੂਆ ਰਾਮ, ਲੱਗਦਾ ਸਹੁਰੇ ਜਾ ਰਿਹਾ ਹੈਂ?" ਰਾਮ ਬੋਲਿਆ, "ਹਾਂ, ਮੈਂ ਤਾਂ ਜਾ ਰਿਹਾ ਹਾਂ ਸਹੁਰੇ, ਪਰ ਤੂੰ ਮੇਰਾ ਰਾਹ ਕੱਟ ਦਿੱਤਾ।
ਹੁਣ ਮੇਰੇ ਨਾਲ ਕੁਝ ਵੀ ਸਹੀ ਨਹੀਂ ਹੋਵੇਗਾ। ਰਾਮਦਾਸ ਇਹ ਗੱਲ ਸੁਣ ਕੇ ਜ਼ੋਰ ਨਾਲ ਹੱਸਿਆ ਤੇ ਬੋਲਿਆ, ਕਿਵੇਂ ਨਮੂਨੇ ਹਨ ਇਸ ਦੁਨੀਆ ਦੇ ਵਿੱਚ, ਮੇਰੇ ਪਿੰਡ ਵਿੱਚ ਹਲਦੀ ਲੱਗੀ ਨਹੀਂ ਤੇ ਫਿਰ ਵੀ ਚੱਲ ਪਏ ਸਹੁਰੇ। ਰਾਮੂ ਬੁੜਬੁੜ ਕੁੜਾਉਂਦਾ ਹੋਇਆ ਉੱਥੋਂ ਅੱਗੇ ਵਧ ਗਿਆ, ਪਰ ਯਾਤਰਾ ਵਿਗੜ ਗਈ ਜੋ ਵਿਗੜ ਗਈ। ਅੱਗੇ ਜਾਣ 'ਤੇ ਬਿੱਲੀ ਰਾਹ ਕੱਟਦੀ ਹੋਈ ਨਿਕਲ ਗਈ ਤਾਂ ਉਹ ਅੱਗੇ ਨਹੀਂ ਵਧ ਸਕਿਆ ਤੇ ਉੱਥੇ ਹੀ ਜਾ ਕੇ ਬੈਠ ਗਿਆ। ਪਹਿਲਾਂ ਕੋਈ ਦੂਜਾ ਆਦਮੀ ਰਸਤੇ 'ਚੋਂ ਅੱਗੇ ਵਧੂ ਤੇ ਉਸ ਤੋਂ ਬਾਅਦ ਹੀ ਮੈਂ ਜਾਵਾਂਗਾ। ਉਹ ਇਹੀ ਸੋਚ ਕੇ ਉੱਥੇ ਆਪਣਾ ਸਮਾਨ ਰੱਖ ਕੇ ਬੈਠ ਗਿਆ। ਉਹ ਆਪਣੇ ਮੱਥੇ 'ਤੇ ਹੱਥ ਰੱਖ ਕੇ ਬੈਠ ਗਿਆ। ਕਾਫੀ ਸਮਾਂ ਹੋ ਗਿਆ ਸੀ, ਕੋਈ ਵੀ ਪਿੰਡ ਦੇ ਰਸਤੇ ਵਿੱਚੋਂ ਨਹੀਂ ਸੀ ਲੰਘ ਰਿਹਾ, ਕਿਉਂਕਿ ਉਸ ਸਮੇਂ ਤੜਕੇ ਦਾ ਵਕਤ ਸੀ, ਕੋਈ ਆਉਂਦਾ ਜਾਂਦਾ ਹੀ ਨਹੀਂ ਸੀ। ਦਿਨ ਦੇ ਚਾਨਣੇ ਵਿੱਚ ਹੀ ਲੋਕ ਪਗਡੰਡੀ ਫੜ ਕੇ ਯਾਤਰਾ ਕਰਦੇ ਸੀ। ਸਵੇਰ ਦਾ ਸਮਾਂ ਹੋਣ ਕਰਕੇ ਕੋਈ ਖਾਸ ਬੰਦਾ ਲੰਘ ਨਹੀਂ ਰਿਹਾ ਸੀ। ਉਸ ਨੂੰ ਬੈਠੇ-ਬੈਠੇ ਬਹੁਤ ਸਮਾਂ ਬੀਤ ਗਿਆ ਸੀ। ਚਾਰ ਪੰਜ ਘੰਟੇ ਤਾਂ ਆਰਾਮ ਨਾਲ ਹੋ ਗਏ ਸੀ। ਜਦੋਂ ਦਿਨ ਦਾ ਚਾਨਣਾ ਹੋਇਆ ਤਾਂ ਇੱਕ ਪਿੰਡ ਦਾ ਆਦਮੀ ਉੱਥੋਂ ਨਿਕਲਿਆ, ਪਰ ਜਦੋਂ ਰਾਮੂ ਨੂੰ ਬੈਠਾ ਦੇਖਿਆ ਤਾਂ ਪੁੱਛਣ ਲੱਗ ਪਿਆ, "ਬਬੂਆ, ਕਿੱਥੇ ਜਾ ਰਿਹਾ ਹੈ?" ਪਿੰਡ ਵਿੱਚ ਕੁਝ ਲੋਕਾਂ ਦੀ ਇੱਕ ਬਹੁਤ ਹੀ ਜ਼ਿਆਦਾ ਬੁਰੀ ਆਦਤ ਹੁੰਦੀ ਹੈ ਕਿ ਆਪਣੇ ਕੰਮ ਤੋਂ ਘੱਟ ਪਰ ਦੂਜਿਆਂ ਦੇ ਕੰਮ 'ਤੇ ਜ਼ਿਆਦਾ ਧਿਆਨ ਰੱਖਦੇ ਹਨ ਕਿ ਕੌਣ ਕਿੱਥੇ ਜਾ ਰਿਹਾ ਹੈ ਤੇ ਕਿੱਥੋਂ ਆ ਰਿਹਾ ਹੈ। ਕੋਈ ਵੀ ਆਏ ਜਾਏ, ਉਸ ਨੂੰ ਜ਼ਰੂਰ ਪੁੱਛਣਗੇ ਕਿ ਕਿੱਥੋਂ ਆ ਰਹੇ ਹੋ, ਕਿੱਥੇ ਜਾ ਰਹੇ ਹੋ, ਕਿਹਦੇ ਘਰ ਜਾਣਾ ਹੈ, ਕੀ ਲੈ ਜਾ ਰਹੇ ਹੋ, ਉਸ ਦੇ ਮਿੱਤਰ ਹੋ ਜਾਂ ਉਸ ਦੇ ਰਿਸ਼ਤੇਦਾਰ ਹੋ। ਅਜਿਹੇ ਬਹੁਤ ਹੀ ਸਾਰੇ ਅਣਗਿਣਤ ਸਵਾਲ ਇੱਕ ਦੂਜੇ ਨੂੰ ਕਰਦੇ ਹਨ ਤੇ ਇੱਕ ਦੂਜੇ 'ਤੇ ਦਾਗੀ ਰਹਿੰਦੇ ਹਨ। ਪਿੰਡ ਵਿੱਚ ਕੁਝ ਲੋਕ ਅਜਿਹੇ ਵੀ ਵੱਸਦੇ ਹਨ ਜੋ ਆਪਣੇ ਦੁੱਖ ਤੋਂ ਦੁਖੀ ਨਹੀਂ, ਸਗੋਂ ਦੂਜਿਆਂ ਦੇ ਸੁੱਖ ਨੂੰ ਦੇਖ ਕੇ ਉਹਨਾਂ ਦੀ ਜਾਨ ਨਿਕਲ ਜਾਂਦੀ ਹੈ। ਉਸ ਆਦਮੀ ਨੇ ਰਾਮੂ ਤੋਂ ਪੁੱਛ ਲਿਆ, "ਬਬੂਆ ਰਾਮ, ਕਿੱਥੇ ਜਾ ਰਿਹਾ?" ਰਾਮੂ ਨੇ ਦੱਸਿਆ, "ਮੈਂ ਤੁਹਾਨੂੰ ਨਹੀਂ ਦੱਸਾਂਗਾ, ਸਹੁਰੇ ਜਾ ਰਿਹਾ।" ਉਹ ਆਦਮੀ ਆਦਮੀ ਬਹੁਤ ਹੀ ਚੁਸਤ ਸੀ, ਕਹਿਣ ਲੱਗਾ ਰਾਮੂ ਨੂੰ, "ਤੂੰ ਇਹ ਗੱਲ ਕਿਸੇ ਨੂੰ ਨਾ ਦੱਸੀਂ ਤੇ ਨਾ ਹੀ ਮੈਨੂੰ ਦੱਸੀਂ ਤੇ ਮੈਂ ਤੇਰੀ ਗੱਲ ਨੂੰ ਸੁਣਿਆ ਹੀ ਨਹੀਂ ਹੈ ਤੇ ਕਿਸੇ ਨੂੰ ਇਹ ਗੱਲ ਦੱਸਣਾ ਨਾ।" ਰਾਮੂ ਬੋਲਿਆ, "ਚਾਚਾ, ਤੂੰ ਭਲਾ ਆਦਮੀ ਹੈ, ਕਿਸੇ ਦੀ ਗੱਲ ਕਿਸੇ ਨੂੰ ਹੀ ਨਹੀਂ ਦੱਸਦਾ, ਮੇਰੀ ਗੱਲ ਤਾਂ ਜਾਣਨਾ ਹੀ ਨਹੀਂ ਤਾਂ ਫਿਰ ਕਿਸੇ ਨੂੰ ਕੁਝ ਵੀ ਕਹਿਣਾ ਵੀ ਨਾ।" ਉੱਥੋਂ ਰਾਮੂ ਅੱਗੇ ਵਧਿਆ ਤੇ ਸਾਇਆ ਉਸ ਦਾ ਰਾਹ ਕੱਟਦਾ ਹੋਇਆ ਨਿਕਲ ਗਿਆ। ਹੁਣ ਰਾਮੂ ਫੇਰ ਸਿਰ ਫੜ ਕੇ ਬੈਠ ਗਿਆ। ਅੱਜ ਦੀ ਤਾਂ ਯਾਤਰਾ ਰਾਮਦਾਸ ਨੇ ਖਰਾਬ ਕਰ ਦਿੱਤੀ। ਫਿਰ ਕਹਿਣ ਲੱਗਾ, ਅਪਸ਼ਗਨ ਤਾਂ ਹੋਣਾ ਹੀ ਸੀ, ਸਵੇਰੇ ਸਵੇਰੇ ਜੋ ਉਸਦੇ ਮੂੰਹ ਲੱਗ ਗਿਆ ਸੀਗਾ। ਅਪਸ਼ਗਨ ਕੱਟ ਜਾਵੇ ਤਾਂ ਉਹ ਅੱਗੇ ਵਧੇ। ਪਰ ਹੌਲੀ-ਹੌਲੀ ਸ਼ਾਮ ਹੋਣ ਲੱਗ ਪਈ, ਕੋਈ ਵੀ ਉੱਥੇ ਨਹੀਂ ਆਇਆ। ਥੱਕ ਹਾਰ ਕੇ ਉਹ ਤੇਜ਼ੀ ਨਾਲ ਹੁਣ ਅੱਗੇ ਵਧਣ ਲੱਗਾ। ਚਲਦੇ-ਚਲਦੇ ਇੱਕ ਛੋਟਾ ਜਿਹਾ ਜੰਗਲ ਆ ਗਿਆ। ਉੱਥੇ ਜੰਗਲ ਵਿੱਚ ਲੱਕੜਾਂ ਕੱਟਣ ਲਈ ਦੋ ਨੌਜਵਾਨ ਔਰਤਾਂ ਘੁੰਮ ਰਹੀਆਂ ਸੀ, ਜੋ ਆਪਸ ਵਿੱਚ ਸਹੇਲੀਆਂ ਸਨ। ਉਹਨਾਂ ਵਿੱਚੋਂ ਇੱਕ ਦਾ ਨਾਮ ਬਿੰਦੂ ਤੇ ਦੂਜੀ ਦਾ ਨਾਮ ਚੰਦਾ ਸੀ। ਬਿੰਦੂ ਥੋੜ੍ਹੀ ਸਾਂਵਲੀ ਜਿਹੀ ਸੀ ਤੇ ਚੰਦਾ ਬੜੀ ਹੀ ਸੁੰਦਰ ਤੇ ਗੋਰੀ ਸੀ।
ਦੋਵੇਂ ਹੀ ਵਿਆਹੀਆਂ ਹੋਈਆਂ ਸਨ, ਪਰ ਸਮੱਸਿਆ ਉਹਨਾਂ ਦੀ ਇਹ ਸੀ ਕਿ ਬਿੰਦੂ ਦੇ ਵਿਆਹ ਨੂੰ ਦਸ ਸਾਲ ਬੀਤ ਗਏ ਸੀ ਤੇ ਪਰ ਉਸਦੇ ਸਹੁਰੇ ਤੋਂ ਕੋਈ ਵੀ ਨਹੀਂ ਆਇਆ। ਉੱਥੇ ਹੀ ਚੰਦਾ ਦੇ ਵਿਆਹ ਨੂੰ ਅੱਠ ਸਾਲ ਹੋ ਗਏ ਸੀ ਤੇ ਉਸਦੇ ਇੱਥੋਂ ਵੀ ਨਹੀਂ ਕੋਈ ਆਇਆ ਸੀ। ਜਦੋਂ ਉਹਨਾਂ ਨੇ ਦੇਖਿਆ ਕਿ ਇੱਕ ਨੌਜਵਾਨ ਮੁੰਡਾ ਹੱਥ ਵਿੱਚ ਥੈਲਾ ਲੈ ਕੇ ਇੱਧਰ ਚਲਾ ਆ ਰਿਹਾ ਹੈ ਤਾਂ ਬਿੰਦੂ ਨੂੰ ਮਜ਼ਾਕ ਸੁੱਝਿਆ। ਉਸਨੇ ਨੌਜਵਾਨ ਨੂੰ ਪੁੱਛਿਆ, "ਕਿਹਦੇ ਘਰ ਜਾਏਂਗਾ?" ਹੁਣ ਰਾਮੂ ਕਿਸ ਦਾ ਘਰ ਦੱਸਦਾ, ਉਸ ਨੂੰ ਤਾਂ ਪਤਾ ਵੀ ਨਹੀਂ ਸੀ ਕਿ ਘਰ ਜਾਣਾ ਹੈ। ਉਹ ਚੁੱਪ ਰਿਹਾ ਤਾਂ ਬਿੰਦੂ ਨੇ ਵਾਪਸ ਪੁੱਛਿਆ, "ਤੂੰ ਇੰਨਾ ਸ਼ਰਮਾਉਂਦਾ ਕਾਹਤੋਂ ਏਂ? ਕਿਹਦੇ ਘਰ ਜਾਏਂਗਾ, ਸਾਨੂੰ ਦੱਸ। ਅਸੀਂ ਵੀ ਉਸੇ ਪਿੰਡ ਹੀ ਜਾਣਾ ਹੈ ਜਿਸ ਪਿੰਡ ਤੂੰ ਜਾ ਰਿਹਾ।" ਦੋਵਾਂ ਔਰਤਾਂ ਦੀ ਗੱਲ ਸੁਣ ਕੇ ਰਾਮੂ ਦਾ ਤਾਂ ਜਿਵੇਂ ਨਿਸਾਹ ਹੀ ਉਤਰ ਗਿਆ ਹੋਵੇ। ਹੁਣ ਉਸ ਨੂੰ ਅਹਿਸਾਸ ਹੋਇਆ ਕਿ ਮੈਂ ਤਾਂ ਬਹੁਤ ਵੱਡੀ ਗਲਤੀ ਕਰ ਦਿੱਤੀ। ਮੇਰਾ ਤਾਂ ਅਜੇ ਵਿਆਹ ਹੀ ਨਹੀਂ ਹੋਇਆ ਤੇ ਮੈਂ ਮਾਂ ਦੇ ਮਨ੍ਹਾ ਕਰਨ ਤੋਂ ਬਾਅਦ ਵੀ ਸਹੁਰੇ ਚੱਲ ਪਿਆ, ਪਰ ਹੁਣ ਜਾਵਾਂਗਾ ਕਿੱਥੇ? ਉਹ ਉਹਨਾਂ ਦੋਨਾਂ ਔਰਤਾਂ ਨੂੰ ਬੋਲਿਆ, "ਦੇਵੀਓ, ਮੈਨੂੰ ਕੁਝ ਪਤਾ ਹੋਵੇ ਤਾਂ ਹੀ ਦੱਸਾਂ। ਦਰਅਸਲ ਮੈਂ ਮੂਰਖਤਾ ਕਰ ਬੈਠਾ। ਮੇਰਾ ਨਾ ਤਾਂ ਵਿਆਹ ਹੋਇਆ ਹੈ ਤੇ ਨਾ ਹੀ ਕਿਤੇ ਸਹੁਰੇ ਹਨ। ਹੁਣ ਸਮਝ ਨਹੀਂ ਆ ਰਿਹਾ ਕਿ ਆਪਣੇ ਇਸ ਪਾਗਲਪਨ ਲਈ ਆਪਣਾ ਸਿਰ ਭੰਨ ਦਵਾਂ ਜਾਂ ਕੁਝ ਹੋਰ ਕਰ ਦਵਾਂ।" ਦੋਵਾਂ ਔਰਤਾਂ ਪਹਿਲਾਂ ਜ਼ੋਰ-ਜ਼ੋਰ ਨਾਲ ਹੱਸੀਆਂ, ਫਿਰ ਕਹਿਣ ਲੱਗੀਆਂ, "ਲੱਗਦਾ ਹੈ ਕਿ ਤੁਸੀਂ ਸਾਡੇ ਨਾਲ ਮਜ਼ਾਕ ਕਰ ਰਹੇ ਹੋ।" ਰਾਮੂ ਬੋਲਿਆ, "ਮੈਂ ਕੋਈ ਮਜ਼ਾਕ ਨਹੀਂ ਕਰ ਰਿਹਾ, ਸਗੋਂ ਬਿਲਕੁਲ ਸੱਚ ਕਹਿ ਰਿਹਾ ਹਾਂ। ਤੁਸੀਂ ਲੋਕ ਜਾਓ, ਮੈਂ ਹੁਣ ਆਪਣੇ ਪਿੰਡ ਨੂੰ ਮੁੜ ਜਾਵਾਂਗਾ।" ਔਰਤਾਂ ਨੂੰ ਵਿਸ਼ਵਾਸ ਹੋ ਗਿਆ ਕਿ ਇਹ ਲੋੜ ਤੋਂ ਕਿਤੇ ਜ਼ਿਆਦਾ ਹੀ ਸਿੱਧਾ ਹੈ, ਤਾਂ ਉਹ ਦੋਵੇਂ ਆਪਸ ਵਿੱਚ ਗੱਲਾਂ ਕਰਨ ਲੱਗੀਆਂ। ਬਿੰਦੂ ਬੋਲੀ, "ਸਖੀ, ਇਹ ਸਾਡੇ ਬਹੁਤ ਕੰਮ ਦਾ ਮੁੰਡਾ ਹੈ। ਜੇ ਅਸੀਂ ਚਲਾਕੀ ਨਾਲ ਕੰਮ ਲਈਏ ਤਾਂ ਸਾਡੇ ਵਿੱਚੋਂ ਇੱਕ ਦਾ ਕਲਿਆਣ ਹੋ ਜਾਵੇਗਾ। ਨੌਜਵਾਨ ਬਹੁਤ ਹੀ ਸਰਲ ਸੁਭਾਅ ਦਾ ਹੈ ਅਤੇ ਜ਼ਰੂਰਤ ਤੋਂ ਬੇਵਕੂਫ਼ ਹੈ। ਇਸ ਨੂੰ ਆਪਣਾ ਪ੍ਰਾਹੁਣਾ ਬਣਾ ਕੇ ਘਰ ਲੈ ਚਲੇ ਜਾਂਦੇ ਹਾਂ, ਤੇਰਾ ਕੰਮ ਬਣ ਜਾਵੇਗਾ।" ਚੰਦਾ ਬੋਲੀ, "ਭੈਣ, ਮੈਂ ਚਾਹੁੰਦੀ ਹਾਂ ਤੂੰ ਇਸ ਨੂੰ ਆਪਣੇ ਘਰ ਲੈ ਜਾ ਅਤੇ ਆਪਣੀ ਮਾਂ ਨੂੰ ਸਮਝਾ।" ਬਿੰਦੂ ਬੋਲੀ, "ਨਹੀਂ, ਮੈਂ ਤੇਰੀ ਪੱਕੀ ਸਹੇਲੀ ਹਾਂ। ਮੈਥੋਂ ਤੇਰਾ ਦੁੱਖ ਨਹੀਂ ਦੇਖਿਆ ਜਾਂਦਾ। ਇਸ ਲਈ ਮੈਂ ਸ਼ੁਰੂ ਤੋਂ ਆਖ਼ਿਰ ਤੱਕ ਤੇਰੀ ਮਦਦ ਕਰਾਂਗੀ। ਤੂੰ ਹਾਂ ਕਰੇ ਤਾਂ ਮੈਂ ਨੌਜਵਾਨ ਨਾਲ ਗੱਲ ਕਰ ਲਵਾਂ।" ਚੰਦਾ ਬੋਲੀ, "ਤੂੰ ਮੈਥੋਂ ਹਾਂ ਕਿਉਂ ਕਰਾ ਰਹੀ ਹੈਂ? ਮੈਂ ਤੇਰੇ ਦਿਲ ਦੀ ਗੱਲ ਨੂੰ ਖ਼ੁਦ ਪੜ੍ਹ ਲੈਂਦੀ ਹਾਂ।" ਬਿੰਦੂ ਨੌਜਵਾਨ ਨੂੰ ਕਹਿਣ ਲੱਗੀ, "ਤੂੰ ਘਰੋਂ ਤਾਂ ਸਹੁਰਿਆਂ ਲਈ ਨਿਕਲਿਆ ਹੈਂ, ਫਿਰ ਬਿਨਾਂ ਵਹੁਟੀ ਲੈ ਕੇ ਘਰ ਕਿਵੇਂ ਜਾਵੇਂਗਾ? ਤੇਰੀ ਤਾਂ ਪਿੰਡ ਵਿੱਚ ਨੱਕ ਕੱਟੀ ਜਾਵੇਗੀ।" ਰਾਮੂ ਬੋਲਿਆ, "ਦੇਵੀਓ, ਸੱਚਾਈ ਤਾਂ ਹਰ ਕਿਸੇ ਨੂੰ ਸਵੀਕਾਰ ਕਰਨੀ ਹੀ ਪੈਂਦੀ ਹੈ। ਹੁਣ ਸੱਚਾਈ ਇਹੀ ਹੈ ਕਿ ਮੇਰਾ ਵਿਆਹ ਨਹੀਂ ਹੋਇਆ, ਤਾਂ ਹੁਣ ਕੀ ਨੱਕ ਨੱਕ ਦਾ ਕੱਟਣਾ ਤੇ ਨੱਕ ਦਾ ਰਹਿਣਾ।" ਬਿੰਦੂ ਬੋਲੀ, "ਜੇ ਤੂੰ ਮੇਰੀ ਗੱਲ ਮੰਨੇ ਤਾਂ ਆਪਣੇ ਘਰ ਵਹੁਟੀ ਨੂੰ ਹੀ ਲੈ ਕੇ ਨਾਲ ਜਾਈਂ। ਇਹ ਮੇਰੀ ਸਹੇਲੀ ਹੈ।
ਜਿਸ ਦਾ ਨਾਮ ਚੰਦਾ ਹੈ। ਇਸ ਦੇ ਵਿਆਹ ਨੂੰ ਅੱਠ ਸਾਲ ਬੀਤ ਗਏ ਨੇ, ਪਰ ਇਸ ਦੇ ਸਹੁਰੇ ਕਿਤੇ ਮਰ ਗਏ ਨੇ, ਅੱਜ ਤੱਕ ਨਹੀਂ ਆਏ। ਇਹ ਪੁੱਛਣ ਵੀ ਕਿ ਮਰ ਗਏ ਜਾਂ ਜਿਉਂਦੇ ਹੈ। ਜੇ ਤੂੰ ਚਾਹੇ ਤਾਂ ਮੇਰੀ ਸਹੇਲੀ ਨੂੰ ਨਵੀਂ ਜ਼ਿੰਦਗੀ ਦੇ ਸਕਦਾ ਹੈ। ਰਾਮੂ ਬੋਲਿਆ, ਦੇਵੀ, ਇਹ ਤਾਂ ਮੇਰੇ 'ਤੇ ਬਹੁਤ ਵੱਡਾ ਉਪਕਾਰ ਹੋਵੇਗਾ, ਪਰ ਕਿਤੇ ਮੈਂ ਕਿਸੇ ਮੁਸੀਬਤ ਵਿੱਚ ਨਾ ਫਸ ਜਾਵਾਂ। ਬਿੰਦੂ ਬੋਲੀ, ਤੈਨੂੰ ਸਿਰਫ਼ ਇੱਕ ਕੰਮ ਕਰਨਾ ਹੈ, ਤੂੰ ਸਿਰਫ਼ ਚੁੱਪ ਰਹੇਂਗਾ, ਮੈਂ ਜੋ ਕਹਾਂਗੀ ਉਸ ਦੀ ਹਾਂ ਵਿੱਚ ਹਾਂ ਮਿਲਾਈਂ, ਬਾਕੀ ਸਭ ਮੈਂ ਸੰਭਾਲ ਲਵਾਂਗੀ। ਸਹੇਲੀ ਦੇ ਘਰ ਜਾਣ ਤਾਂ ਇਸ ਦੇ ਮਾਤਾ-ਪਿਤਾ ਦੇ ਪੈਰ ਜ਼ਰੂਰ ਛੂਹ ਲੈਣਾ। ਕਿਸੇ ਤਰ੍ਹਾਂ ਅਹਿਸਾਸ ਨਾ ਹੋਣ ਦੇਣਾ ਕਿ ਤੂੰ ਇਸ ਦਾ ਪਤੀ ਨਹੀਂ ਹੈ। ਦੋਵੇਂ ਜਲਦੀ ਨਾਲ ਰਾਮੂ ਨੂੰ ਨਾਲ ਲੈ ਕੇ ਘਰ ਗਈਆਂ। ਕਿਉਂਕਿ ਸਾਰਾ ਮਸਲਾ ਬਿੰਦੂ ਨੂੰ ਹੀ ਸੰਭਾਲਣਾ ਸੀ ਤਾਂ ਆਪਣੀ ਮਾਂ ਨੂੰ ਬੋਲੀ, ਮਾਂ, ਮੈਂ ਚੰਦਾ ਦੇ ਘਰ ਜਾ ਰਹੀ ਹਾਂ, ਰਾਤ ਨੂੰ ਨਹੀਂ ਮੁੜਾਂਗੀ, ਮੇਰਾ ਇੰਤਜ਼ਾਰ ਨਾ ਕਰਨਾ। ਘਰ ਵਿੱਚ ਸਿਰਫ਼ ਉਸਦੀ ਮਾਂ ਹੀ ਸੀ ਕਿਉਂਕਿ ਉਸਦੇ ਪਿਤਾ ਨਹੀਂ ਸਨ। ਉਹ ਜ਼ਿਆਦਾਤਰ ਸਮਾਂ ਚੰਦਾ ਦੇ ਘਰ ਵਿੱਚ ਹੀ ਬਿਤਾਉਂਦੀ ਸੀ। ਚੰਦਾ ਵੀ ਆਪਣੇ ਮਾਤਾ-ਪਿਤਾ ਦੀ ਇਕਲੌਤੀ ਔਲਾਦ ਸੀ। ਬਿੰਦੂ ਰਾਮੂ ਨੂੰ ਲੈ ਕੇ ਚੰਦਾ ਦੇ ਘਰ ਗਈ ਅਤੇ ਕਹਿਣ ਲੱਗੀ, ਚਾਚੀ, ਦੇਖੋ ਤਾਂ ਸਹੀ ਕੌਣ ਆਇਆ ਹੈ, ਅੱਜ ਅੱਠ ਸਾਲ ਬਾਅਦ ਪ੍ਰਾਹੁਣੇ ਨੂੰ ਸਾਡੀ ਸਹੇਲੀ ਦੀ ਯਾਦ ਆ ਗਈ। ਰਾਮੂ ਨੇ ਵੀ ਤੁਰੰਤ ਬੁੱਢੇ ਅਤੇ ਬੁੱਢੀ ਦੇ ਪੈਰ ਛੂਹ ਲਏ ਤੇ ਬਿੰਦੂ ਨੇ ਦੱਸਿਆ, ਚਾਚੀ, ਅਜਿਹੇ ਪ੍ਰਾਹੁਣੇ ਆਉਣ ਦਾ ਦੁਬਾਰਾ ਭਰੋਸਾ ਨਾ ਕਰੋ, ਸਗੋਂ ਮੇਰੀ ਸਹੇਲੀ ਦੀ ਵਿਦਾਈ ਸਵੇਰੇ ਹੀ ਕਰ ਦਵੋ। ਇਸ ਦੇ ਨਾਲ ਹੀ। ਇਹ ਮਰਦ ਬਹੁਤ ਮਤਲਬੀ ਹੁੰਦੇ ਹਨ। ਜਦੋਂ ਤੱਕ ਇਹਨਾਂ ਦੇ ਨਾਲ ਔਰਤ ਨਾ ਹੋਵੇ, ਇਹ ਸੰਗ ਕੇ ਘੋੜੇ ਵਾਂਗ ਚੁਪਾਈ ਮਾਰਦੇ ਫਿਰਦੇ ਹਨ। ਤੁਸੀਂ ਰਾਤ ਵਿੱਚ ਹੀ ਇਸ ਦਾ ਪ੍ਰਬੰਧ ਕਰੋ ਅਤੇ ਸਵੇਰੇ ਹੀ ਵਿਦਾਈ ਕਰ ਦਵੋ। ਰਾਤ ਨੂੰ ਰਾਮੂ ਖਾ ਪੀ ਕੇ ਸੌਂ ਗਿਆ। ਸਵੇਰੇ ਬਿੰਦੂ ਨੇ ਹੀ ਆ ਕੇ ਜਗਾਇਆ ਸੁੱਤੇ ਹੋਏ ਨੂੰ। ਜਗਾਉਂਦੇ ਵੀ ਕਿਤੇ ਕੋਈ ਗੱਲ ਵਿਗੜੇ, ਇਸ ਤੋਂ ਪਹਿਲਾਂ ਸਹੇਲੀ ਨਾਲ ਨਿਕਲ ਲਓ। ਚਾਚਾ-ਚਾਚੀ ਨੂੰ ਇਸ ਤੋਂ ਪਹਿਲਾਂ ਕੋਈ ਸ਼ੱਕ ਹੋ ਜਾਵੇ ਉਹਨਾਂ ਦਾ ਪ੍ਰਾਹੁਣਾ ਇਹ ਨਹੀਂ ਹੈ, ਪਰ ਮੈਂ ਕਿਸੇ ਤਰ੍ਹਾਂ ਉਹਨਾਂ ਨੂੰ ਸਮਝਾ ਦਿੱਤਾ ਹੈ ਕਿ ਜਲਦੀ ਤੋਂ ਜਲਦੀ ਵਿਦਾਈ ਦੀ ਤਿਆਰੀ ਸ਼ੁਰੂ ਕਰੋ। ਜਿਵੇਂ ਹੀ ਰਾਮੂ ਚੰਦਾ ਨੂੰ ਲੈ ਕੇ ਘਰੋਂ ਨਿਕਲਿਆ, ਉਦੋਂ ਹੀ ਮਿਠਾਈਆਂ ਤੇ ਸਾੜੀ ਲੈ ਕੇ ਉਸਦਾ ਅਸਲੀ ਪਤੀ ਉੱਥੇ ਪਹੁੰਚ ਗਿਆ ਤੇ ਆਪਣੇ ਸਹੁਰੇ ਦੇ ਪੈਰ ਛੂਹ ਕੇ ਬੋਲਿਆ, ਪਿਤਾ ਜੀ, ਮਾਫ਼ ਕਰਨਾ, ਆਉਣ ਵਿੱਚ ਅੱਠ ਸਾਲ ਲੱਗ ਗਏ, ਮੈਂ ਕਿਸੇ ਦੂਜੇ ਦੇਸ਼ ਵਿੱਚ ਨੌਕਰੀ ਕਰਨ ਲਈ ਚਲਾ ਗਿਆ ਸੀ। ਬੁੱਢਾ ਬੋਲਿਆ, ਉਹ ਗੱਲ ਤਾਂ ਠੀਕ ਹੈ, ਪਰ ਹੁਣੇ-ਹੁਣੇ ਕੋਈ ਸਾਡੀ ਕੁੜੀ ਦੀ ਵਿਦਾਈ ਕਰਕੇ ਲੈ ਗਿਆ ਹੈ, ਉਹ ਕੌਣ ਸੀ? ਅਰੇ, ਇਸ ਤੋਂ ਪਹਿਲਾਂ ਉਹ ਕਿਤੇ ਭੱਜ ਜਾਵੇ, ਉਸ ਨੂੰ ਫੜੋ। ਬੁੱਢਾ-ਬੁੱਢੀ ਨੇ ਉੱਥੇ ਹਾਹਾਕਾਰ ਮਚਾ ਦਿੱਤੀ। ਜਦੋਂ ਪਿੰਡ ਦੇ ਲੋਕਾਂ ਨੂੰ ਪਤਾ ਚੱਲਿਆ ਕਿ ਇੱਕ ਮਚਲਾ ਧੋਖੇ ਨਾਲ ਚੰਦਾ ਦੀ ਵਿਦਾਈ ਕਰਾ ਕੇ ਲੈ ਗਿਆ ਹੈ ਤਾਂ ਪਿੰਡ ਦੇ ਸਾਰੇ ਨੌਜਵਾਨਾਂ ਦੀ ਗੱਲ ਛੱਡੋ, ਇਹ ਗੱਲ ਸੁਣ ਕੇ ਬੁੱਢਿਆਂ ਦੇ ਵਿੱਚ ਵੀ ਪੂਰਾ ਜੋਸ਼ ਆ ਗਿਆ।
ਉਹ ਜੰਗਲ ਵੱਲ ਦੌੜੇ। ਜਲਦੀ ਹੀ ਰਾਮੂ ਅਤੇ ਚੰਦਾ ਨੂੰ ਉਹਨਾਂ ਨੇ ਫੜ ਲਿਆ। ਪਿੰਡ ਦੇ ਲੋਕਾਂ ਨੇ ਵਗਦੀ ਗੰਗਾ ਵਿੱਚ ਹੱਥ ਸਾਫ਼ ਕਰਨਾ ਸ਼ੁਰੂ ਕੀਤਾ। ਲੋਕਾਂ ਨੇ ਲੱਤਾਂ ਮੁੱਕੀ ਚੱਲਦੇ। ਉਸ ਤੋਂ ਬਾਅਦ ਚੰਦਾ ਦੇ ਪਤੀ ਨੇ ਡੰਡਾ ਚੁੱਕ ਕੇ ਰਾਮੂ ਵੱਲ ਵਧਿਆ ਤਾਂ ਚੰਦਾ ਨੇ ਸਭ ਨੂੰ ਰੋਕ ਦਿੱਤਾ ਤੇ ਕਹਿਣ ਲੱਗੀ, ਜੇ ਕਿਸੇ ਨੇ ਇਸ ਦੇ ਉੱਪਰ ਹੱਥ ਵੀ ਚੁੱਕਿਆ ਤਾਂ ਮੈਂ ਸੱਚਮੁੱਚ ਇਸ ਦੇ ਨਾਲ ਜਾਣ ਲਈ ਮਜਬੂਰ ਹੋ ਜਾਵਾਂਗੀ। ਇਹ ਆਦਮੀ ਬਿਲਕੁਲ ਨਿਰਦੋਸ਼ ਹੈ। ਅੱਜ ਸਾਰੇ ਲੋਕ ਇੰਨੇ ਬੇਚੈਨ ਹੋ ਗਏ ਹਨ ਕਿ ਅੱਠ ਸਾਲ ਤੱਕ ਮੈਂ ਕਿਵੇਂ ਜਿਉਂਦੀ ਰਹੀ ਹਾਂ, ਕਿਸੇ ਨੂੰ ਕੋਈ ਖ਼ਬਰ ਵੀ ਹੈ? ਕਿਸੇ ਨੇ ਪਤਾ ਵੀ ਲਿਆ ਹੈ ਕਿ ਇੱਕ ਔਰਤ ਦਾ ਦਰਦ ਕੀ ਹੁੰਦਾ ਹੈ? ਮੇਰੀ ਸਹੇਲੀ ਦਾ ਪਤੀ ਚੋਰੀ ਦੇ ਜੁਰਮ ਵਿੱਚ ਉਮਰ ਭਰ ਲਈ ਰਾਜੇ ਦੀ ਜੇਲ੍ਹ ਵਿੱਚ ਹੈ। ਕੀ ਕੋਈ ਉਸ ਨੂੰ ਬਾਹਰ ਲਿਆ ਸਕਦਾ ਹੈ? ਸੱਚਮੁੱਚ ਤਾਂ ਇਹ ਹੈ ਕਿ ਬਿੰਦੂ ਨੇ ਇਸ ਨੂੰ ਆਪਣੇ ਲਈ ਚੁਣਿਆ ਸੀ, ਪਰ ਸਹੇਲੀ ਹੋਣ ਦੇ ਨਾਤੇ ਉਸ ਨੇ ਬਹੁਤ ਵੱਡਾ ਤਿਆਗ ਕਰ ਦਿੱਤਾ। ਸਮਾਂ ਰਹਿੰਦੇ ਮੇਰਾ ਪਤੀ ਮੈਨੂੰ ਮਿਲ ਗਿਆ ਤੇ ਮੈਂ ਆਪਣੇ ਪਤੀ ਨਾਲ ਜਾਣ ਤੋਂ ਇਨਕਾਰ ਨਹੀਂ ਕਰ ਸਕਦੀ। ਹੁਣ ਆਪਣੇ ਪਤੀ ਨਾਲ ਹੀ ਜਾਵਾਂਗੀ, ਪਰ ਉਸਦਾ ਕੀ ਜਿਸਦਾ ਪਤੀ ਕਦੇ ਮੁੜ ਕੇ ਹੀ ਨਹੀਂ ਆਵੇਗਾ। ਹੁਣ ਤੁਹਾਨੂੰ ਚਾਹੀਦਾ ਹੈ ਕਿ ਇਸ ਨੌਜਵਾਨ ਦੀ ਕੁੱਟਮਾਰ ਕਰਨ ਦੀ ਬਜਾਏ ਇਸ ਦੇ ਹੱਥੋਂ ਬਿੰਦੂ ਦਾ ਘਰ ਵਸਾ ਦਿਓ ਅਤੇ ਉਸਦੀ ਉੱਜੜੀ ਜ਼ਿੰਦਗੀ ਸੰਵਾਰ ਦਿਓ। ਪਿੰਡ ਦਾ ਸਰਪੰਚ ਵੀ ਉੱਥੇ ਹੀ ਸੀ। ਕਹਿਣ ਲੱਗਾ, ਚੰਦਾ ਬੇਟੀ ਠੀਕ ਕਹਿ ਰਹੀ ਹੈ। ਇਸਨੇ ਜੋ ਵੀ ਕਦਮ ਚੁੱਕਿਆ ਸੀ ਉਹ ਗਲਤ ਨਹੀਂ ਸੀ। ਇਸਦੇ ਪਤੀ ਦੀ ਹੀ ਸਾਰੀ ਗਲਤੀ ਸੀ। ਇਹ ਅੱਠ ਸਾਲ ਤੱਕ ਕਿਸੇ ਕਿੱਥੇ ਪਿਆ ਹੋਇਆ ਸੀਗਾ? ਇਸਦੇ ਘਰ ਵਾਲੇ ਇੱਥੇ ਕਿਉਂ ਨਹੀਂ ਆਏ? ਕਿਉਂਕਿ ਹੁਣ ਆ ਗਏ ਹਨ ਤਾਂ ਇਸਦੀ ਸਾਰੀ ਗਲਤੀ ਮਾਫ਼ ਕਰ ਕਰ ਦਿੰਦੇ ਹਾਂ। ਇਸ ਤਰ੍ਹਾਂ ਪਿੰਡ ਦੀ ਸਰਪੰਚ ਨੇ ਦੋਵਾਂ ਦਾ ਵਿਆਹ ਕਰ ਦਿੱਤਾ। ਪੁੱਤਰ ਰਾਮੂ ਦੀ ਮਾਂ ਨੂੰ ਚਿੰਤਾ ਹੋ ਰਹੀ ਸੀ ਕਿ ਪੁੱਤ ਨੂੰ ਗਏ ਤਿੰਨ ਦਿਨ ਹੋ ਗਏ, ਵਾਪਸ ਨਹੀਂ ਆਇਆ, ਕਿਤੇ ਕਿਸੇ ਮੁਸੀਬਤ ਵਿੱਚ ਤਾਂ ਨਹੀਂ ਫਸ ਗਿਆ। ਜਦੋਂ ਘਰੋਂ ਬਾਹਰ ਦੇਖਿਆ ਤਾਂ ਉਸਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਬਿੰਦੂ ਕਾਫ਼ੀ ਖੁਸ਼ ਸੀ। ਮਨ ਤੋਂ ਉਸਨੇ ਰਾਮੂ ਨੂੰ ਚੁਣ ਲਿਆ ਸੀ, ਪਰ ਸਹੇਲੀ ਲਈ ਤਿਆਗ ਕਰ ਦਿੱਤਾ ਸੀ। ਤਿਆਗ ਨੂੰ ਸ਼ਾਇਦ ਰੱਬ ਨੇ ਵੀ ਦੇਖ ਲਿਆ ਸੀ। ਐਨ ਮੌਕੇ 'ਤੇ ਉਸਦੇ ਪਤੀ ਨੂੰ ਭੇਜ ਦਿੱਤਾ ਸੀ। ਉਹ ਆਪਣੇ ਪਤੀ ਨਾਲ ਚਲੀ ਗਈ। ਬਿੰਦੂ ਆਪਣੇ ਭੋਲੇ ਭਾਲੇ ਪਤੀ ਨਾਲ ਖੁਸ਼ ਸੀ। ਇਸ ਤਰ੍ਹਾਂ ਗਰੀਬ ਦੀ ਕੁੜੀ ਦਾ ਕਲਿਆਣ ਹੋ ਗਿਆ। ਸੋ ਇਸ ਤਰ੍ਹਾਂ ਇਹ ਕਹਾਣੀ ਇੱਥੇ ਹੀ ਖਤਮ ਹੁੰਦੀ ਹੈ। ਉਮੀਦ ਕਰਦੇ ਹਾਂ ਕਿ ਤੁਹਾਡਾ ਖੂਬ ਮਨੋਰੰਜਨ ਹੋਇਆ ਹੋਵੇਗਾ। ਜੇ ਕਹਾਣੀ ਤੁਹਾਨੂੰ ਵਧੀਆ ਲੱਗੀ ਹੋਈ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਇੱਕ ਅਜਿਹੀ ਹੀ ਹੋਰ ਕਹਾਣੀ ਦੇ ਵਿੱਚ। ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।